ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਨਮੋ ਮਾਤਾ ਸਾਹਿਬ ਦੇਵਾਂ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸੋ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਮੂਲ ਮੰਤਰ ਬਾਰੇ, ਮੂਲ ਮੰਤਰ ਦੀ ਸ਼ਕਤੀ ਬਾਰੇ। ਵੀ ਜਿਹੜੀ ਵੀ ਸੰਗਤ ਮੂਲ ਮੰਤਰ ਦਾ ਜਾਪ ਕਰਦੀ ਹੈ, ਉਹਨੂੰ ਕੀ ਫਲ ਮਿਲਦਾ ਹੈ, ਉਹਨਾਂ ਦੇ ਘਰੇ ਕੀ ਕੀ ਬਖਸ਼ਿਸ਼ਾਂ ਹੁੰਦੀਆਂ ਨੇ ਮੂਲ ਮੰਤਰ ਦੀਆਂ। ਸੰਗਤ ਜੀ, ਜਿਹੜਾ ਮੂਲ ਮੰਤਰ ਸਾਹਿਬ ਹੈ, ਉਹ ਨਾਨਕ ਹੋਸੀ ਭੀ ਸੱਚ ਤੱਕ ਪੂਰਾ। ਉਹ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ। ਇੱਥੇ ਤੱਕ ਪੂਰਾ ਮੂਲ ਮੰਤਰ ਹੈ। ਫਿਰ ਗੁਰਮੰਤਰ ਗੁਰਪ੍ਰਸਾਦ ਤੱਕ ਹੈ। ਸਾਧ ਸੰਗਤ, ਆਪਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਪੂਰਾ ਬਖਸ਼ਿਆ। ਇਹ ਤੋਂ ਇਹਦੇ ਨਾਮ ਤੋਂ ਹੀ ਪਤਾ ਲੱਗਦਾ ਸਾਧ ਸੰਗਤ ਜੀ, ਮੂਲ ਮੰਤਰ ਮਤਲਬ ਕਿ ਹਰੇਕ ਚੀਜ਼ ਦਾ ਮੂਲ, ਬਈ ਸਾਰੇ ਮੰਤਰਾਂ ਦਾ ਸਿਰਾ, ਬਈ ਸਾਰੇ ਮੰਤਰ ਮੂਲ ਮੰਤਰ ਤੋਂ ਪੈਦਾ ਹੋਏ ਨੇ। ਮੂਲ ਮੁੱਢ ਸ਼ੁਰੂ ਮੂਲ ਮੰਤਰ ਸਾਹਿਬ। ਤੇ ਸਾਧ ਸੰਗਤ ਜੀ, ਜਿਹੜਾ ਵੀ ਮੂਲ ਮੰਤਰ ਦਾ ਜਾਪ ਕਰਦਾ ਤੇ ਉਹਦੇ ਨਾਲ ਸੰਗਤ ਜੀ ਨਾ ਤਾਂ ਕੋਈ ਬੁਰਾ ਹਾਦਸਾ ਹੁੰਦਾ, ਨਾ ਉਹਦੇ ਮਨ ਵਿੱਚ ਕੋਈ ਗੰਦੇ ਵਿਚਾਰ ਆਉਂਦੇ ਨੇ। ਤੇ ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦਾ ਪਹਿਰਾ ਹੋ ਜਾਂਦਾ, ਕੁਛ ਵੀ ਨਹੀਂ ਉਹਦੇ ਲਵੇ ਰਹਿੰਦਾ, 24 ਘੰਟੇ ਆਲੇ ਦੁਆਲੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ। ਪਰ ਮੂਲ ਮੰਤਰ ਨੂੰ ਜਪਣਾ ਬਾਹਲਾ ਚਿਰ ਪੈਂਦਾ, ਘੱਟੋ ਘੱਟ ਦਿਨ ਵਿੱਚ ਦੀ 2.5 ਜਾਂ 3 ਘੰਟੇ, ਘੱਟੋ ਘੱਟ ਸਵਾ ਘੰਟਾ ਸਵੇਰੇ, ਸਵਾ ਘੰਟਾ ਸ਼ਾਮ ਨੂੰ ਜਪ ਲਓ। ਬਹੁਤ ਸਾਧ ਸੰਗਤ ਜੀ ਮੂਲ ਮੰਤਰ ਕਿਰਪਾ ਕਰਦਾ। ਸਾਧ ਸੰਗਤ ਜੀ, ਰੋਗੀਆਂ ਦਾ ਵੈਦ, ਜਿਵੇਂ ਕਹਿੰਦੇ ਨੇ ਮੇਰਾ ਵੈਦ ਗੁਰੂ ਗੋਬਿੰਦਾ, ਮੂਲ ਮੰਤਰ ਵੀ ਇੱਕ ਦਵਾਈ ਹੈ। ਸਾਧ ਸੰਗਤ ਜੀ, ਬਾਹਲੀ ਕਿਰਪਾ ਕਰਦਾ ਮੂਲ ਮੰਤਰ ਦਾ ਜਾਪ ਤਾਂ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਆ ਸਾਨੂੰ ਮੂਲ ਮੰਤਰ ਹੈ। ਇਹਦਾ ਜਾਪ ਕਰੇ ਨਾਲ ਨਾ ਸਾਧ ਸੰਗਤ ਜੀ, ਮੈਂ ਆਖਿਆ ਨਾ ਤੁਸੀਂ ਗੱਲਾਂ ਕਾਹਨੂੰ ਛੇੜਦੇ ਹੋ, ਤਾਂ ਬਾਹਲਾ ਉਹ ਹੈ, ਮਤਲਬ ਕਿ ਜਿਵੇਂ ਕਹਿ ਨਹੀਂ ਸਕਦੇ ਇੱਕ ਜਿਵੇਂ ਕੋਈ ਤਕੜੀ ਚੀਜ਼ ਹੁੰਦੀ ਹੈ ਵੱਡੀ, ਐਵੇਂ ਪੂਰੀ ਵੱਡੀ ਤਕੜੀ ਸ਼ਕਤੀ ਮਹਾਰਾਜ ਨੇ ਆਪਾਂ ਨੂੰ ਬਖਸ਼ੀ ਹੈ ਇਹ ਮੂਲ ਮੰਤਰ। ਇਹਦਾ ਜਾਪ ਕਰੇ ਨਾਲ ਸਾਧ ਸੰਗਤ ਜੀ, ਨਾ ਤਾਂ ਕੋਈ ਬੰਦਾ ਘਰ ਵਿੱਚ ਬਿਮਾਰ ਹੋਵੇ, ਨਾ ਘਰ ਵਿੱਚ ਕਲੇਸ਼ ਹੋਵੇ। ਜਿਹੜੇ ਦੁਸ਼ਮਣ ਨੇ ਤੁਹਾਡੇ, ਉਹ ਵੀ ਤੁਹਾਡੇ ਮਿੱਤਰ ਬਣ ਜਾਣਗੇ। ਜਿਹੜੇ ਮਿੱਤਰ ਨੇ ਉਹ ਤੁਹਾਨੂੰ ਪੁੱਛਣਗੇ ਵੀ ਕਿਹਦਾ ਜਾਪ ਕਰਦਾ ਤੂੰ, ਇੰਨਾ ਵਧੀਆ ਹੋ ਗਿਆ ਜ਼ਿੰਦਗੀ 'ਚ, ਅੱਗੇ ਵਧ ਗਿਆ, ਸਕਸੈਸ ਹੋ ਗਿਆ, ਮਾਈਂਡ ਰਿਫਰੈਸ਼ ਰਹਿਣ ਲੱਗ ਜੂ, ਕਿਸੇ ਦਾ ਨਾ ਡਰ ਨਾ ਕੋਈ ਭੈ। ਮੂਲ ਮੰਤਰ ਇਹ ਜਿਹੀ ਸ਼ਕਤੀ ਸਾਧ ਸੰਗਤ ਦੀ। ਸੋ ਸਾਧ ਸੰਗਤ ਜੀ, ਮੂਲ ਮੰਤਰ ਦਾ ਵੱਧ ਤੋਂ ਵੱਧ ਜਾਪ ਕਰੋ, ਬਾਅਦ ਵਿੱਚ ਸਰਬੱਤ ਦਾ ਭਲਾ ਮੰਗੋ। ਬਈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬਈ ਸਾਰਿਆਂ ਦਾ ਭਲਾ ਮੰਗੋ, ਕਿਸੇ ਦਾ ਕਿਸੇ ਮਨ ਵਿੱਚ ਕਿਸੇ ਦੇ ਪ੍ਰਤੀ ਵੈਰ ਨਾ ਰੱਖੋ।
ਫੇਰ ਵੀ ਸਾਧ ਸੰਗਤ ਜੀ ਜਾਪ ਕੰਮ ਕਰਦਾ, ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ। ਤੇ ਇੱਕ ਮਹਾਰਾਜ ਸਾਧ ਸੰਗਤ ਜੀ, ਜਦੋਂ ਵੀ ਆਪਾਂ ਸ਼ਬਦ ਦਾ ਜਾਪ ਕਰਦੇ ਹਾਂ, ਮੂਲ ਮੰਤਰ ਦਾ ਜਾਪ ਕਰਦੇ ਹਾਂ, ਉਦੋਂ ਆਪਾਂ ਨੂੰ ਡਰ ਹੋਣਾ ਚਾਹੀਦਾ ਸਾਧ ਸੰਗਤ ਜੀ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ, ਆਹ ਵੀਡੀਓ 'ਚ ਵੀ ਕਹਿ ਰਿਹਾ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਬਈ ਜਿਨ੍ਹਾਂ ਦੇ ਅੰਦਰ ਬਾਣੀ ਦਾ ਡਰ ਨਹੀਂ ਹੈਗਾ, ਭੈ ਨਹੀਂ ਹੈਗਾ, ਉਹ ਗੁਰੂ ਦੇ ਸਿੱਖ ਨਹੀਂ ਹੈਗੇ। ਜਿਨ ਭੈ ਅਦਬ ਨਾ ਬਾਣੀ ਧਾਰਾ, ਜਿਨ੍ਹਾਂ ਦੇ ਅੰਦਰ ਬਾਣੀ ਨਹੀਂ, ਬਾਣੀ ਦੇ ਅੰਦਰ ਡਰ ਭੈ ਨਹੀਂ ਹੈਗਾ, ਬਈ ਧਾਰਨ ਨਹੀਂ ਕੀਤਾ ਭੈ, ਉਹ ਗੁਰੂ ਸਾਹਿਬ ਕਹਿੰਦੇ ਨੇ ਵੀ ਉਹ ਸਾਡਾ ਸਿੱਖ ਨਹੀਂ ਹੈਗਾ। ਸੋ ਸਾਧ ਸੰਗਤ ਜੀ, ਬਾਣੀ ਤੋਂ ਡਰਿਆ ਕਰੋ। ਬਈ ਗੁਰੂ ਨੂੰ ਪ੍ਰਤੱਖ ਗੁਰੂ ਸਮਝੋ ਸਾਧ ਸੰਗਤ ਜੀ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।